ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਇੱਕ ਸੱਤ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾ ਬਾਈ ਨਿਰਭੈ ਸਿੰਘ, ਪਿੰਡ ਆਪਣਾ ਸੰਘੇੜਾ, ਇਹ ਸੰਘੇੜਾ ਬਰਨ- ਬਿਲਕੁਲ ਬਰਨਾਲੇ ਦੇ ਬਿਲਕੁਲ ਨਾਲ ਹੀ ਆ।
ਠੀਕ ਹੈ ਜੀ।
ਹਾਂ, ਅਠਾਨਵੇਂ ਸੱਤ ਸੌ ਸੱਠ
ਮੋਬਾਈਲ ਨੰਬਰ ਬੋਲ ਦਿਓ ਜੀ। ਅਠਾਨਵੇਂ ਸੱਤ ਸੌ ਸੱਠ
ਤਿਰਾਨਵੇਂ ਸੱਤ ਸੌ ਅਠਾਈ ਸੱਤ ਸੌ ਅਠਾਈ।
ਤਿਰਾਨਵੇਂ ਸੱਤ ਸੌ ਅਠਾਨਵੇਂ। ਠੀਕ ਹੈ ਜੀ।
ਹਾਂ,
ਜਿਹੜੀ ਆਪਾਂ ਮੈਂਹ ਦੇਖ ਰਹੇ ਜੀ, ਕਿੰਨਵੇਂ ਸੂਏ ਹੈ?
ਇਹ ਸੂਆ ਬਾਈ ਤੀਜਾ ਸੂਈ ਆ, ਤੇ ਅੱਜ ਸੂਈ ਨੂੰ ਇਹਨੂੰ ਬਾਈ ਯਾਨੀ ਕਿ ਛੇਵਾਂ ਦਿਨ ਆ ਬਾਈ,
ਠੀਕ ਹੈ ਜੀ। ਛੇਵਾਂ ਦਿਨ ਸੂਈ ਨੂੰ ਹੋ ਗਿਆ। ਪਿੱਛੇ ਕੀ ਹੈ ਜੀ ਇਹਦੇ?
ਕੱਟੀ ਆ ਬਾਈ ਪਿੱਛੇ ਨੂੰ।
ਪਿੱਛੇ ਕੱਟੀ ਆ ਗਈ। ਠੀਕ ਹੈ ਜੀ।
ਹਾਂ
ਤਾਂ ਦੋਸਤੋ ਦੇਖ ਸਕਦੇ ਹੋ, ਰਾਜੀ ਸੰਮੀ ਬੜੀ ਜਿੰਦ ਜਾਨ ਦੇ ਵਿੱਚ ਹੈ, ਬਾਕੀ ਲਿੱਸੀ ਨਾ ਵੀ ਕਿਸੇ ਪਾਸੇ। ਠੀਕ ਹੈ ਜੀ।
ਹਾਂ,
ਤੇ ਬੌਲਾ ਕਿੰਨਾ ਤਿਆਰ ਹੈ ਜੀ ਇਸ ਟਾਈਮ ਇਹਦੇ ਥੱਲੇ?
ਇਸ ਟਾਈਮ ਬਾਈ ਨੌ ਦਸ ਕਿਲੋ ਹੋਊ, ਨੌ ਕਿਲੋ ਵਾਲਾ ਜਿਹੜਾ ਮਰਜ਼ੀ ਵੀਰ ਮੰਨ ਕੇ ਆ ਕੇ ਚੋ।
ਨੌ ਕਿਲੋ ਮੰਨ ਕੇ, ਬਾਕੀ ਅੱਡੋ ਅੱਡ ਸਮਝ ਆ ਵੀਰ ਜੀ।
ਹਾਂ ਜੀ, ਹਾਂ ਜੀ,
ਠੀਕ ਹੈ। ਤਾਂ ਦੋਸਤੋ ਦੇਖ ਸਕਦੇ ਹੋ। ਤਾਂ ਦੋਸਤੋ ਤੇ ਚੋਣ ਚਵਾਦੀ ਕਿਵੇਂ ਹੈ ਜੀ?
ਐ ਮੋਟਾ ਚੀਚੀ ਵਰਗਾ ਚੋਣ ਆ ਵੀਰੇ।
ਠੀਕ ਹੈ। ਤਾਂ ਸੋਹਣੇ ਚੋਣ ਚਵਾਦੀ ਆ ਗਈ, ਤੁਸੀਂ ਦੇਖ ਸਕਦੇ ਹੋ। ਸੋਹਣੀ ਪਿੱਠ ਪੁੜੀ ਦੀ ਆ ਗਈ, ਪਤਲੇ ਚਮੜੇ ਦੇ ਵਿੱਚ ਆ ਗਈ। ਤੋਰਿਓ ਬਾਹਰ ਨੂੰ ਜੀ। ਦੋਸਤੋ ਦੇਖ ਸਕਦੇ ਹੋ, ਓਰੀਜਨਲ ਤੀਜਾ ਸੂਆ ਸੂਈ ਹੈ ਜੀ। ਨੌ ਕਿਲੋ ਇਸ ਟਾਈਮ ਬੋਲਾ ਤਿਆਰ ਹੈ ਜੀ। ਛੇ ਦਿਨ, ਹਾਂ ਜੀ, ਛੇ ਦਿਨ ਸੂਈ ਨੂੰ, ਅੱਜ ਛੇਵਾਂ ਦਿਨ ਹੈ।
ਹਾਂ ਜੀ, ਹਾਂ ਜੀ, ਅੱਜ ਛੇਵਾਂ ਦਿਨ ਹੀ ਹੈ।
ਠੀਕ ਹੈ ਜੀ। ਨੌ ਕਿਲੋ ਤਿਆਰ ਹੈ ਇਸ ਟਾਈਮ।
ਹਾਂ ਜੀ, ਹਾਂ,
ਠੀਕ ਹੈ। ਤਾਂ ਸੋਹਣੇ ਤੁਸੀਂ ਦੇਖ ਸਕਦੇ ਹੋ ਨੌ ਜੀ ਜੀ।
ਹੋਊਗਾ ਦਸ ਹੀ, ਪਰ ਆਪਾਂ ਨੌ ਹੀ ਕਹਾਂਗੇ।
ਤਾਂ ਦੋਸਤੋ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣੇ ਮੁੱਠੀ ਵਾਲੇ, ਸੋਹਣੇ ਚੁਆਈ ਵਾਲੇ ਥਣ ਲੱਗੇ ਹੋਏ। ਠੀਕ ਹੈ ਜੀ।
ਉਵੇਂ ਮੋਟਾ ਮੋਟਾ ਚੋਣ ਆ।
ਹੂੰ ਹੂੰ ਠੀਕ ਹੈ ਜੀ। ਇਹਦਾ ਮੁੱਲ ਕੀ ਕਰਦੇ ਆਪਾਂ?
ਮੁੱਲ ਬਾਈ ਇਹਦਾ ਨੱਬੇ ਹਜ਼ਾਰ ਰੁਪਈਆ, ਮਾਨਤਾਨ ਹੋ ਜੂ, ਹੋ ਜੂਗਾ।
ਮਾਨਤਾਨ ਹੋ ਜਾਊਗਾ ਜੀ, ਵਿੱਚ ਮਾਨਤਾਨ ਹੋ ਜਾਊਗਾ। ਹਫਤਾ ਸੂਈ ਨੂੰ, ਜਾਣੀ ਕਿ ਛੇ ਦਿਨ ਬਾਅਦ ਹਨਾ, ਅੱਜ ਛੇਵਾਂ।
ਹਾਂ, ਅੱਜ ਛੇਵਾਂ ਦਿਨ ਹੀ ਆ, ਪੰਜ ਦਿਨ ਹੋ ਗਏ ਯਾਨੀ ਕਿ।
ਠੀਕ ਹੈ। ਨੌ ਕਿਲੋ ਬੋਲਾ ਤਿਆਰ ਹੈ ਜੀ ਇਸ ਟਾਈਮ।
ਹਾਂ
ਰਾਜੀ ਸੰਮੀ ਪੜੀ ਹੋਈ, ਜਿੰਦ ਜਾਨ ਦੇ ਵਿੱਚ ਆ। ਸੰਘੇੜਾ ਪਿੰਡ ਆ ਗਿਆ ਹਨਾ ਜੀ, ਹਾਂ, ਨੇੜੇ ਬਰਨਾਲਾ।
ਹਾਂ ਜੀ, ਹਾਂ।
ਨੰਬਰ ਸਕਰੀਨ ਤੇ ਚੱਲ ਰਿਹਾ, ਕਰ ਲਓ ਕੰਟੈਕਟ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।